ਖਰੜ ਦੁਸਹਿਰਾ ਕਮੇਟੀ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਸਹਿਰੇ ਦੇ ਮੌਕੇ ਲੋੜਵੰਦ ਲੜਕੀਆਂ ਦੇ ਜਿਹੜੇ ਨੇ ਵਿਆਹ ਕੀਤੇ ਜਾਂਦੇ ਨੇ। ਇਸ ਸਾਲ ਵੀ ਜਿਹੜੇ ਨੇ ਲੋੜਵੰਦ ਪਰਿਵਾਰਾਂ ਦੀ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਨੇ ਤੇ ਉਹਨਾਂ ਨੂੰ ਘਰੇਲੂ ਵਰਤਣਯੋਗ ਜਿਹੜਾ ਹੈ ਸਮਾਨ ਦਿੱਤਾ ਜਾ ਰਿਹਾ ਹੈ। ਦੀਪ ਹੋਮ ਦੇ ਵੱਲੋਂ ਜਿਹੜਾ ਇੱਕ ਵੱਡਾ ਸਹਿਯੋਗ ਜਿਹੜਾ ਹੈ ਇਸ ਵਿਆਹ ਕਾਰਜ ਦੇ ਵਿੱਚ ਕੀਤਾ ਜਾ ਰਿਹਾ ਹੈ। ਕੀ ਕਹਿੰਦੇ ਨੇ ਸਾਡੇ ਦੀਪ ਹੋਮ ਦੇ ਓਨਰ ਨੇ ਰੋਕੀ ਜੀ, ਕਮਲ ਕਿਸ਼ੋਰ ਸ਼ਰਮਾ ਜੀ ਜੋ ਪ੍ਰਧਾਨ ਨੇ, ਉਹ ਕੀ ਕਹਿੰਦੇ ਨੇ, ਦੁਸਹਿਰਾ ਕਮੇਟੀ ਦੇ ਤੇ ਨਗਰ ਕੌਂਸਲ ਦੇ ਪ੍ਰਧਾਨ ਨੇ, ਉਹ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਸ ਦੁਸਹਿਰਾ ਕਮੇਟੀ ਦੇ ਵਿਆਹ, ਜੋ ਲੋੜਵੰਦ ਪਰਿਵਾਰ ਦੀ ਲੜਕੀ ਦੇ ਵਿਆਹ ਕੀਤੇ ਜਾ ਰਹੇ ਨੇ, ਉਹਦੀਆਂ ਲਾਈਵ ਤਸਵੀਰਾਂ।
ਬਹੁਤ ਵੱਡਾ ਉਪਰਾਲਾ ਇਹਨਾਂ ਦਾ, ਪਿਛਲੇ 24 ਸਾਲ ਤੋਂ ਕਰਦੇ ਆ ਰਹੇ ਨੇ। 11 ਸਾਲ ਤੋਂ ਸਾਡੀ ਸੇਵਾ ਨੇ ਜੋ ਲਾਈ ਹੋਈ ਹੈ, ਕਲੱਬ ਦੇ ਨਾਲ ਜੋੜਿਆ ਹੋਇਆ ਜੀ। ਜੋ ਉਪਰਾਲਾ ਸਾਰਾ ਇਹਨਾਂ ਦਾ ਹੈ ਜੀ, ਜੋ ਸਾਡੇ ਵੱਲੋਂ ਤਿਲ ਫੁੱਲ ਸੇਵਾ ਹੁੰਦੀ ਹੈ ਦੀਪ ਵੱਲੋਂ, ਉਹ ਭੇਜੀ ਜਾਂਦੀ ਹੈ ਜੀ ਹਰ ਸਾਲ।
ਦੀਪ ਹੋਮ ਦੇ ਵੱਲੋਂ ਹਰ ਸਾਲ ਦੋ ਉਪਰਾਲੇ ਕੀਤੇ ਜਾਂਦੇ, ਲੋੜਵੰਦ ਕੁੜੀ ਦਾ ਵਿਆਹ ਕਰਾਇਆ ਜਾਂਦਾ, ਕੁਝ ਕਹਿਣਾ ਚਾਹੁੰਦੇ?
ਨਹੀਂ, ਕੋਈ ਗੱਲ, ਬਾਬਾ ਜੀ ਦੀ ਕਿਰਪਾ ਜੀ, ਬਾਬਾ ਦੀਪ ਸਿੰਘ ਦੀ ਕਿਰਪਾ ਹੈ ਜੀ, ਉਹਨਾਂ ਦੀ ਸੇਵਾ ਕਰਕੇ।
ਲੱਗਦਾ ਜੀ ਇਹੋ ਜਿਹੇ ਜਿਹੜੇ ਕਾਰਜ ਹੋਣੇ ਚਾਹੀਦੇ?
ਬਿਲਕੁਲ, ਬਿਲਕੁਲ, ਬਹੁਤ ਹੋਣੇ ਚਾਹੀਦੇ ਜੀ ਇਦਾਂ ਦੇ ਕਾਰਜ। ਸ਼ਹਿਰ ਵਾਸੀਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਇਦਾਂ ਦੇ ਕਾਰਜਾਂ 'ਚ, ਤਾਂ ਕਿ ਹੋਰ ਸਾਡਾ ਕਲੱਬ ਦਾ ਵਾਧਾ ਹੋਵੇ, ਮੈਂਬਰ ਵਧਣ ਤੇ ਕੋਸ਼ਿਸ਼ ਕਰੀਏ ਅਗਲੀ ਵਾਰੀ, ਅਗਲੇ ਸਾਲ ਦੋ ਤੋਂ ਤਿੰਨ ਕੁੜੀਆਂ ਜਾਂ ਚਾਰ ਕੁੜੀਆਂ ਦੇ ਵਿਆਹ ਅਸੀਂ ਲੋੜਵੰਦ ਦੇ ਕਰ ਸਕੀਏ ਜੀ।
ਕਈ ਜਿਹੜੇ ਨੇ ਲੜਕੀਆਂ ਨੂੰ ਹਜੇ ਵੀ ਜਿਹੜਾ ਬੋਝ ਸਮਝਦੇ ਨੇ, ਕੀ ਨਸੀਹਤ ਦੇਣਾ ਚਾਹੋਗੇ ਉਹਨਾਂ ਨੂੰ?
ਨਹੀਂ ਨਹੀਂ, ਕੋਈ ਏਦਾਂ ਦੀ ਗੱਲ ਨਹੀਂ ਹੈ ਜੀ। ਅੱਜ ਕੱਲ੍ਹ ਤਾਂ ਸਮਾਜ ਯੁੱਗ ਬਹੁਤ ਬਦਲ ਚੁੱਕਿਆ ਹੈ ਜੀ। ਅੱਜ ਕੱਲ੍ਹ ਤਾਂ ਕੁੜੀਆਂ ਸਾਡੀਆਂ ਮੁੰਡਿਆਂ ਨਾਲੋਂ ਵੱਧ ਨੇ ਜੀ, ਅੱਗੇ ਨੇ, ਠੀਕ ਹੈ। ਬਾਕੀ ਲੋੜਵੰਦ ਪਰਿਵਾਰ ਬਾਬਾ ਜੀ ਦੀ ਕਿਰਪਾ ਲੋੜਵੰਦ ਨਹੀਂ ਹੁੰਦੇ, ਲੇਕਿਨ ਫਿਰ ਵੀ ਸਾਡੇ ਵੱਲੋਂ ਸਹਿਯੋਗ ਉਹਨਾਂ ਦਾ ਪੂਰਾ ਕੀਤਾ ਜਾਂਦਾ ਹੈ ਜੀ।
ਅਗਰ ਕਿਸੇ ਨੇ ਤੁਹਾਡੇ ਨਾਲ ਸਹਿਯੋਗ ਲੈਣਾ ਹੋਵੇ ਤੁਹਾਤੋਂ ਤਾਂ ਕਿੱਥੇ ਮਿਲ ਸਕਦਾ ਹੈ?
ਕੋਈ ਗੱਲ ਨਹੀਂ, ਜਦੋਂ ਮਰਜ਼ੀ, ਦੀਪ ਹੋਮ ਦੇ ਦਰਵਾਜ਼ੇ ਖੁੱਲ੍ਹੇ ਆ, ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਜੀ। ਹਰ ਸਾਲ ਦੋ ਤੋਂ ਤਿੰਨ ਕੁੜੀਆਂ ਦਾ ਵਿਆਹ ਸਾਡਾ ਗਰੁੱਪ ਰਲ ਕੇ ਕਰਦਾ ਹੈ, ਬਾਕੀ ਕਲੱਬ ਦਾ ਉਪਰਾਲਾ ਜੀ ਸਾਰਾ ਜੀ।
ਜਿਵੇਂ ਦੇਖਿਆ ਹੈ ਕਿ ਆਪ ਜਿਵੇਂ ਆਪਾਂ ਕੁੜੀਆਂ ਨੂੰ ਸਮਾਨ ਦਿੰਦੇ, ਇਦਾਂ ਹੀ ਇਸ ਦੁਸਹਿਰਾ ਕਮੇਟੀ ਦੇ ਕਲੱਬ ਦੇ ਵੱਲੋਂ ਤੇ ਤੁਹਾਡੇ ਸਹਿਯੋਗ ਦੇ ਨਾਲ ਦੀਪ ਹੋਮ ਦੇ ਵੱਲੋਂ ਪੂਰਾ ਸਮਾਨ ਦਿੱਤਾ ਜਾਂਦਾ, ਸੇਮ ਟੂ ਸੇਮ।
ਫੇਰ ਪੂਰਾ ਦਿੱਤਾ ਜਾਂਦਾ ਜੀ, ਕੋਸ਼ਿਸ਼ ਕੀਤੀ ਜਾਂਦੀ ਹੈ ਜੀ ਵੱਧ ਚੜ੍ਹ ਕੇ ਕੀਤਾ ਜਾਵੇ ਸਾਰਾ ਕੰਮ। ਬਾਕੀ ਕਿਰਪਾ ਬਾਬਾ ਦੀਪ ਸਿੰਘ ਦੀ ਹੈ।
ਮੈਂ ਦੁਸਹਿਰਾ ਕਮੇਟੀ ਦੇ ਪ੍ਰਧਾਨ ਕਮਲ ਕਿਸ਼ੋਰ ਕਾਲਾ ਜੀ ਨੂੰ ਤੇ ਉਹਨਾਂ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹ ਹਰ ਸਾਲ ਦੀ ਤਰ੍ਹਾਂ ਇਹ ਪਿਛਲੇ ਕਈ ਸਾਲਾਂ ਤੋਂ ਇਹਨਾਂ ਨੇ ਲਗਾਤਾਰ ਗਰੀਬ ਪਰਿਵਾਰ ਦੀ ਲੜਕੀ ਦਾ ਇੱਕ ਵਿਆਹ ਇਹ ਕਰਦੇ ਆ ਦੁਸਹਿਰਾ ਕਮੇਟੀ ਵੱਲੋਂ। ਤੇ ਬਹੁਤ ਸ਼ਲਾਘਾਯੋਗ ਕਦਮ ਹੈ। ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜਿੱਥੇ ਸਾਡੀ ਜ਼ਰੂਰਤ ਹੈ, ਅਸੀਂ ਇਹਨਾਂ ਨੂੰ ਸਾਥ ਦੇਵਾਂਗੇ ਤੇ ਇਹ ਕਿਉਂਕਿ ਇਹ ਆਉਣ ਵਾਲੇ ਅਗਲੇ ਸਾਲਾਂ ਦੇ ਵਿੱਚ ਲਗਾਤਾਰ ਇਹ ਪਰੰਪਰਾ ਚਾਲੂ ਰਹੇ।
ਕੀ ਲੱਗਦਾ ਨਹੀਂ ਇਹ ਜਿਹੇ ਜਿਹੜੇ ਨੇ ਲੋੜਵੰਦ ਪਰਿਵਾਰਾਂ ਨੂੰ ਜਿਹੜੀ ਮਦਦ ਮਿਲਣੀ ਚਾਹੀਦੀ ਹੈ, ਹੋਰ ਸੰਸਥਾ ਨੂੰ ਕੀ ਅਪੀਲ ਕਰਨੀ ਚਾਹੋਗੇ?
ਹੋਰ ਸੰਸਥਾਵਾਂ ਨੂੰ ਵੀ ਤੇ ਇਹਨਾਂ ਨੂੰ ਵੀ ਅਸੀਂ ਕਹਿੰਦੇ ਆ ਵੀ ਇੱਕ ਤੋਂ ਬਜਾਏ ਦੋ ਵੱਧ ਚੜ ਜਿੰਨੇ ਵੀ ਇਹ ਕਰ ਸਕਦੇ ਆ, ਉਹਦੇ ਨਾਲ ਅਸੀਂ ਤੁਹਾਡਾ ਪੂਰਾ ਸਹਿਯੋਗ ਦੇਵਾਂਗੇ। ਵੱਧ ਤੋਂ ਵੱਧ ਅਸੀਂ ਮੋਢੇ ਨਾਲ ਮੋਢਾ ਤੁਹਾਡੇ ਨਾਲ ਲੱਗ।
ਦਾ ਸਾਨੂੰ ਜਿਹੜਾ ਸਮਾਂ 2000 ਦੇ ਵਿੱਚ ਅਸੀਂ ਦੁਸਹਿਰਾ ਮਨਾਉਣਾ ਸ਼ੁਰੂ ਕੀਤਾ ਸੀ, ਉਹ ਤੋਂ 2 ਸਾਲ ਬਾਅਦ ਅਸੀਂ ਵਿਆਹ ਜਿਹੜੇ ਇਸ ਤਰ੍ਹਾਂ ਜ਼ਰੂਰਤਮੰਦ ਪਰਿਵਾਰ ਦਾ ਜੋ ਸਾਨੂੰ ਸੰਪਰਕ ਜਾਂਦਾ ਸੀ, ਲਗਾਤਾਰ ਅਸੀਂ ਵਿਆਹ ਕਰਦੇ ਹਾਂ। ਸਾਡਾ ਇਹ 22ਵਾਂ ਵਿਆਹ ਜੀ। ਇਹ ਲੋਕਾਂ ਦੇ ਸਹਿਯੋਗ ਨਾਲ, ਸਾਡੇ ਭਰਾ ਖੜੇ ਮੈਂਬਰ ਸਹਿਯੋਗ, ਇਹਨਾਂ ਦੇ ਸਹਿਯੋਗ ਨਾਲ ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਸਾਲ ਵਧੀਆ ਤੋਂ ਵਧੀਆ ਕਰਨ ਦੀ, ਤਾਂ ਕਿ ਸਾਤੋਂ ਜਿਹੜਾ ਕੰਮ ਹੈ ਇਹ ਅਸੀਂ ਮਤਲਬ ਕਾਰਜ ਵਧੀਆ ਕਾਰਜ ਕਰ ਸਕੀਏ।
ਦੁਸਹਿਰਾ ਕਮੇਟੀ ਦਾ ਤੁਹਾਡੇ ਕੋਲ ਸਨ 2000 ਦੇ ਵਿੱਚ ਤੁਹਾਡੇ ਮੋਢਿਆਂ ਤੇ ਵਜਨ ਆ ਚੁੱਕਿਆ ਸੀਗਾ, ਅੱਜ 24 ਹੋ ਗਏ, 24 ਸਾਲ ਤੁਹਾਨੂੰ ਹੋ ਗਏ ਤੇ ਲੋੜਵੰਦ ਕੁੜੀ ਦਾ ਜਿਵੇਂ ਵਿਆਹ ਕਰਾਉਂਦੇ, ਇਹ ਵੀ ਉਪਰਾਲਾ ਕਰਦੇ ਹੋ, ਤਾਂ ਕੁਝ ਕਹੋਗੇ?
ਹਾਂ ਜੀ, ਇੱਦਾਂ ਹੀ ਕਰਦੇ ਰਹਾਂਗੇ। ਜਿਵੇਂ ਸਾਡੇ ਸਹਿਯੋਗੀਆਂ ਨੇ ਦੱਸਿਆ ਸੀ, ਜੇ ਦੋ ਪਰਿਵਾਰ ਸਾਡੇ ਕੋਲ ਆ ਗਏ ਸੀ ਦੋ ਵੀ ਕਰ ਦਾਂਗੇ, ਤਿੰਨ ਆ ਕੇ ਤਿੰਨ ਵੀ ਕਰ ਦਾਂਗੇ, ਕਿਉਂਕਿ ਸਾਡਾ ਸ਼ਹਿਰ ਦਾ ਸਹਿਯੋਗ ਸਾਡੇ ਨਾਲ ਹੈਗਾ। ਬਾਕੀ ਜਿਹੜੇ ਧੀਆਂ ਇਹ ਆਪਣੇ ਕਰਮ ਲੈ ਕੇ ਆਉਂਦੀਆਂ, ਨਾਲ ਇਹ ਕੋਈ ਬੋਝ ਤਾਂ ਨਹੀਂ ਹੁੰਦੀਆਂ ਸਮਾਜ ਦੇ ਵਿੱਚ। ਜਿਹੜਾ ਸਮਾਜ ਸਾਡਾ ਸਮਾਜ ਚੱਲਦਾ ਇਹਨਾਂ ਨਾਲ ਹੀ ਚੱਲਦਾ ਹੈ। ਇਸ ਕਰਕੇ ਆਪਾਂ ਨੂੰ ਧੀਆਂ ਨੂੰ ਜਿਹੜਾ ਨਿੰਦਣਾ ਨਹੀਂ ਚਾਹੀਦਾ।
ਵਿਆਹ ਦੇ ਸਮੇਂ ਦੇ ਵਿੱਚ ਲੜਕੀ ਨੂੰ ਵਰਤਣਯੋਗ ਕੀ ਕੀ ਸਮਾਨ ਦਿੰਦੇ ਹੋ ਘਰੇਲੂ?
ਘਰੇਲੂ ਜੀ ਜਿਹੜਾ ਡੇਲੀ ਯੂਜ਼ ਵਾਲਾ ਜੀ, ਉਹ ਸਾਰਾ ਸਮਾਨ ਦਿੰਦੇ ਜੀ ਆਪਾਂ, ਜਿਹਦੇ ਨਾਲ ਇੱਕ ਪਰਿਵਾਰ ਜਾ ਕੇ ਬਸ ਸਕਦਾ ਅੱਜ ਤੋਂ ਹੀ, ਉਹ ਸਾਰਾ ਸਮਾਨ ਹੁੰਦਾ ਜੀ ਜ਼ਰੂਰਤਮੰਦ।
ਤੇ ਦੁਸਹਿਰਾ ਜਿਹੜਾ ਨੇੜੇ ਆਂਦਾ ਜਾ ਰਿਹਾ ਹੈ, ਦੁਸਹਿਰੇ ਨੂੰ ਲੈ ਕੇ ਕੀ ਤਿਆਰੀਆਂ ਕਮੇਟੀ ਵੱਲੋਂ ਕੀਤੀਆਂ ਗਈਆਂ ਨੇ?
ਪੂਰੇ ਜ਼ੋਰ ਲੱਗਿਆ ਬਾਈ ਸਾਡਾ, ਇੱਕ ਮਹੀਨੇ ਤੋਂ ਦੁਸਹਿਰੇ ਦੀਆਂ ਤਿਆਰੀਆਂ ਚੱਲਦੀਆਂ। ਪਹਿਲਾਂ ਅਸੀਂ ਰਾਮ ਜਨਮ ਦੇ ਸੰਬੰਧ ਵਿੱਚ ਝਾਂਕੀਆਂ ਕੱਢ ਚੁੱਕੇ ਹਾਂ। ਅਸ਼ਟਮੀ ਨੂੰ ਅਸੀਂ ਰਾਮ ਵਿਆਹ ਦੇ ਸੰਬੰਧ ਵਿੱਚ ਮਾਤਾ ਦੁਰਗਾ ਦੀ ਜਿਹੜੀਆਂ ਝਾਂਕੀਆਂ, ਉਹ ਸਾਰੇ ਸ਼ਹਿਰ 'ਚ ਬੜੀਆਂ ਸੁੰਦਰ ਝਾਂਕੀਆਂ ਕੱਢ ਰਹੇ ਹਾਂ। ਔਰ ਇਸ ਵਾਰੀ ਦਾ ਝਾਂਕੀਆਂ ਅਸੀਂ ਘੱਟੋ ਘੱਟ 8-9 ਝਾਂਕੀਆਂ ਬਿਲਕੁਲ ਨਵੀਆਂ, ਜਿਹੜੀਆਂ ਪਿਛਲੇ 24 ਸਾਲ 'ਚ ਅਸੀਂ ਨਹੀਂ ਦਿਖਾ ਸਕੇ ਜਾਂ ਸ਼ਹਿਰ ਵਾਲੇ ਨਹੀਂ ਦੇ ਸਕੇ, 24 ਝਾਂਕੀਆਂ ਜਿਹੜੀਆਂ ਅਸੀਂ ਨਵੀਆਂ ਤਿਆਰ ਕਰਨ, ਜਿਹਦੇ ਤਕਰੀਬਨ 5 ਲੱਖ ਰੁਪਇਆ ਨਵੀਆਂ ਝਾਂਕੀਆਂ ਤਿਆਰ ਕਰਨ ਤੇ ਅਸੀਂ ਮੁੱਲ ਆਇਆ ਸਾਡਾ ਮਤਲਬ।
ਤੇ ਦੂਸਰੀ ਸ਼ੋਭਾ ਯਾਤਰਾ ਕਦੋਂ ਹੈ ਜੀ?
ਦੂਸਰੀ ਹੈਗੀ 10 ਤਰੀਕ ਦੀ ਹੈ ਜੀ।
ਹਾਂ,
ਮਤਲਬ ਇਸ ਵਾਰੀ ਸਾਡੀਆਂ ਉਹਦੇ 5 ਝਾਂਕੀਆਂ ਬਿਲਕੁਲ ਨਵੀਆਂ ਹੋਣਗੀਆਂ।
ਅੱਛਾ।
ਧਾਰਮਿਕ ਦੇ ਨਾਲ ਸਮਾਜਿਕ ਝਾਂਕੀਆਂ ਵੀ ਸਾਡੀਆਂ ਅਸੀਂ ਦਿੰਦੇ, ਜਿਵੇਂ ਭਗਤ ਸਿੰਘ ਦੀ ਝਾਂਕੀ ਹੈਗੀ, ਟਰੀ ਪਲਾਂਟੇਸ਼ਨ, ਬਲੱਡ ਡੋਨੇਸ਼ਨ ਦੀਆਂ, ਇੱਦਾਂ ਦੀਆਂ ਝਾਂਕੀਆਂ ਵੀ ਸਾਡੀਆਂ ਨਾਲ ਹੋਣ।
ਤੇ ਵਿਜੇ ਦਸ਼ਮੀ ਨੂੰ ਲੈ ਕੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਲੋਕਾਂ ਨੂੰ ਅਪੀਲ ਕਰ ਰਹੇ ਹਾਂ ਜੀ, ਚਲੋ ਸਹਿਯੋਗ ਤਾਂ ਲੋਕਾਂ ਦਾ ਹੈਗਾ, ਮਤਲਬ ਉਹ ਵੱਧ ਤੋਂ ਵੱਧ ਇੱਥੇ ਆ ਕੇ ਰੌਣਕਾਂ ਵਧਾਉਣ, ਦੇਖਣ, ਖੁਸ਼ੀ ਮਾਣਨ ਤੇ ਭਗਵਾਨ ਰਾਮ ਦਾ ਆਸ਼ੀਰਵਾਦ ਲੈਣ। ਤੇ ਇਸ ਵਾਰੀ ਮੈਂ ਤੁਹਾਨੂੰ ਹੋਰ ਵੀ ਦੱਸਣਾ ਚਾਹੁੰਦਾ ਕਿ ਦੁਸਹਿਰਾ ਅਸੀਂ ਪਿਛਲੇ ਸਾਲ ਹਰੇਕ ਸਾਲ ਸਾਡਾ ਜਿਹੜਾ ਦੁਸਹਿਰੇ ਦੇ ਵਿੱਚ ਰਾਵਣ ਦੇ ਬੁੱਤ ਦਾ ਕੱਦ ਮਤਲਬ 40, 45, 50 ਫੁੱਟ ਹੁੰਦਾ। ਇਸ ਵਾਰੀ ਸਾਡੇ 60 ਫੁੱਟ ਦੇ ਰਾਵਣ ਦੇ ਹੈਗਾ ਹੈ, 55 55 ਫੁੱਟ ਦੇ ਹੈਗੇ ਕੁੰਭਕਰਨ ਤੇ ਮੇਘ, ਤੇ ਉਹਨਾਂ ਦੀ ਡਰੈਸਅਪ ਹੈ ਜਿਹੜੀ ਇਸ ਵਾਰੀ ਚੇਂਜ ਹੋਊਗੀ ਸਪੈਸ਼ਲ। ਉਹਨਾਂ ਦੀ ਲੁੱਕ ਹੈ ਪਿਛਲੇ ਸਮੇਂ ਨਾਲੋਂ ਚੇਂਜ ਹੋਊਗੀ ਬਿਲਕੁਲ।
ਦੇਖ ਲਈਆਂ ਤਸਵੀਰਾਂ ਕਿ ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਸਹਿਰਾ ਕਮੇਟੀ ਖਰੜ ਦੇ ਵੱਲੋਂ ਲੋੜਵੰਦ ਪਰਿਵਾਰ ਦੀ ਲੜਕੀ ਦੇ ਜਿਹੜੇ ਨੇ ਵਿਆਹ ਕੀਤੇ ਜਾ ਰਹੇ ਨੇ ਤੇ ਘਰੇਲੂ ਵਰਤਣਯੋਗ ਸਮਾਨ ਵੀ ਦਿੱਤਾ ਜਾ ਰਿਹਾ ਹੈ। ਉੱਥੇ ਹੀ ਦੀਪ ਹੋਮ ਦੇ ਓਨਰ ਰੋਕੀ ਜੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹੋ ਜਿਹੇ ਜਿਹੜੇ ਨੇ ਕਾਰਜ ਜਿਹੜੇ ਹੋਣੇ ਚਾਹੀਦੇ ਨੇ ਤਾਂ ਜੋ ਗਰੀਬ ਪਰਿਵਾਰਾਂ ਦੀ ਲੜਕੀਆਂ ਨੂੰ ਸਹਾਰਾ ਮਿਲ ਸਕੇ ਤੇ ਉਹਨਾਂ ਦੇ ਜਿਹੜੇ ਵਿਆਹ ਵਧੀਆ ਹੋ ਸਕਣ ਤੇ ਆਪਣੇ ਆਪ ਨੂੰ ਉਹ ਸਮਾਜ ਦੇ ਵਿੱਚ ਵਿਚਰਨ ਜੋਗਾ ਕਰ ਸਕਣ। ਤੇ ਦੂਜੇ ਪਾਸੇ ਦੁਸਹਿਰਾ ਕਮੇਟੀ ਦੇ ਪ੍ਰਧਾਨ ਨੇ ਜੋ ਕਮਲ ਕਿਸ਼ੋਰ ਜੀ, ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਲੰਬੇ ਅਰਸੇ ਤੋਂ ਜਿਹੜੇ ਸਾਡੇ ਪ੍ਰੋਗਰਾਮ ਜਿਹੜੇ ਨੇ ਕੀਤੇ ਜਾ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਨੇ ਸਾਡਾ ਇਹ ਪ੍ਰੋਗਰਾਮ ਜਿਹੜਾ ਚੱਲਦਾ ਰਹੇਗਾ। ਦੋ ਤੋਂ ਵੱਧ ਅਸੀਂ ਜਿਹੜਾ ਕੋਸ਼ਿਸ਼ ਕਰਾਂਗੇ ਅੱਗੇ ਨੂੰ ਵੀ ਜਿਹੜਾ ਹੈ ਵੱਧ ਚੜ੍ਹ ਕੇ ਅਸੀਂ ਲੋੜਵੰਦ ਪਰਿਵਾਰਾਂ ਦੀ ਲੜਕੀਆਂ ਦੇ ਵਿਆਹ ਕਰ ਸਕੀਏ। ਤੇ ਨਗਰ ਕੌਂਸਲ ਦੇ ਪ੍ਰਧਾਨ ਨੇ ਜੋ ਉਹਨਾਂ ਦੇ ਪਤੀ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਅਸੀਂ ਵੀ ਜਿਹੜਾ ਦੁਸਹਿਰਾ ਕਮੇਟੀ ਦੇ ਨਾਲ ਹੈ, ਜੋ ਵੀ ਇਹਨਾਂ ਨੂੰ ਸਹਿਯੋਗ ਚਾਹੀਦਾ ਹੈ ਸ਼ਹਿਰ ਵੱਲੋਂ ਤੇ ਸਾਡੇ ਵੱਲੋਂ ਇਹਨਾਂ ਨੂੰ ਪੂਰਨ ਸਹਿਯੋਗ ਹੋਵੇਗਾ। ਤੇ ਹੋਰ ਸੰਸਥਾਵਾਂ ਨੂੰ ਵੀ ਸਾਡੇ ਚੈਨਲ ਦੇ ਵੱਲੋਂ ਅਪੀਲ ਹੈ ਕਿ ਇਹੋ ਜਿਹੇ ਜਿਹੜੇ ਨੇ ਕਾਰਜ ਕਰਨੇ ਚਾਹੀਦੇ ਨੇ ਤਾਂ ਜੋ ਕੋਈ ਗਰੀਬ ਪਰਿਵਾਰ ਦੇ ਲੋੜਵੰਦ ਪਰਿਵਾਰ ਦਾ ਜਿਹੜਾ ਹੈ ਹੰਧਾ ਲੱਗ ਸਕੇ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।